ਸਤਿ ਸ਼੍ਰੀ ਅਕਾਲ ਜੀ, Hamdard TV ਦੇਖ ਰਹੇ ਹੋ ਤੁਸੀਂ, ਮੈਂ ਸ਼ੇਖਰ ਰਾਏ। ਔਰ ਤੁਸੀਂ ਇੱਥੇ ਦੇਖ ਰਹੇ ਹੋਣੇ ਸਜਾਵਟ ਕੁਛ ਇਦਾਂ ਦੀ ਹੈ ਜਿਵੇਂ ਕਿ ਵਿਆਹ ਹੋ ਰਿਹਾ ਹੁੰਦਾ, ਪਰ ਇਹ ਵਿਆਹ ਨਹੀਂ ਹੋ ਰਿਹਾ ਜੀ। ਮੈਂ ਤੁਹਾਨੂੰ ਦੱਸਾਂ ਕਿ ਬਿਲਕੁਲ ਉੱਦਾਂ ਦੀ ਹੀ ਸੈਲੀਬ੍ਰੇਸ਼ਨ ਹੈ, ਕਿਉਂਕਿ ਬੜਾ ਹੀ ਖੁਸ਼ੀ ਦਾ ਸਮਾਂ ਹੈ। 1992 ਤੋਂ ਜਿਹੜਾ ਸਫ਼ਰ ਸ਼ੁਰੂ ਹੋਇਆ ਸੀ ਵੈਦਬਾਨ ਆਯੁਰਵੇਦ ਦਾ, ਉਹ ਅੱਜ ਇੱਥੇ ਤੱਕ ਪਹੁੰਚ ਗਿਆ ਕਿ ਪੰਜਾਬ ਦੇ ਪਿੰਡਾਂ ਤੱਕ, ਸ਼ਹਿਰਾਂ ਤੱਕ, ਹਰ ਥਾਂ ਤੱਕ ਸੈਂਟਰ ਜਿਹੜੇ ਨੇ ਉਹ ਸੁਭਾਸ਼ ਗੋਇਲ ਸਾਹਿਬ ਵੱਲੋਂ ਖੋਲ੍ਹੇ ਜਾ ਰਹੇ ਨੇ, ਤਾਂ ਕਿ ਇੱਕ ਨੈਚੁਰਲ ਜਿਹੜੀ ਪੈਥੀ ਹੈ ਉਹ ਆਮ ਲੋਕਾਂ ਤੱਕ ਪਹੁੰਚ ਸਕੇ, ਜਿਹੜੇ ਵੀ ਦੁੱਖ ਤਕਲੀਫ ਨੇ ਉਹ ਕੁਦਰਤੀ ਤਰੀਕੇ ਦੇ ਨਾਲ ਦੂਰ ਕੀਤੇ ਜਾ ਸਕਣ। ਸੋ ਇਸ ਲਈ ਹੁਣ ਜਿਹੜਾ ਜਦੋਂ ਅਸੀਂ ਖਰੜ ਤੋਂ ਘੜੂਆਂ ਵੱਲ ਨੂੰ ਆਉਂਦੇ ਹਾਂ, ਘੜੂਆਂ ਕ੍ਰਾਸ ਕਰਦੇ ਹੀ ਲੁਧਿਆਣਾ ਰੋਡ ਦੇ ਉੱਤੇ ਇੱਕ ਨਵਾਂ ਸੈਂਟਰ ਖੁੱਲ੍ਹਿਆ। ਸੋ ਆਓ ਉਹ ਤੁਹਾਨੂੰ ਸੈਂਟਰ ਵੀ ਦਿਖਾਉਂਦੇ ਹਾਂ ਔਰ ਇੱਥੇ ਕਿੱਦਾਂ ਦੀਆਂ ਰੌਣਕਾਂ ਲੱਗੀਆਂ ਨੇ ਉਹ ਵੀ ਦਿਖਾਉਂਦੇ ਹਾਂ।
ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹਿਣਾ ਨਾ, ਇਹਨਾਂ ਗੱਲਾਂ ਦੇ ਉੱਤੇ ਗੌਰ ਕਰਿਓ ਕਿ ਜੇ ਆਪਾਂ ਨੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੀ ਗੱਲ ਕੀਤੀ ਹੈ, ਉਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ। ਇਹ ਵਿਚਾਰ ਮਨ ਦੇ ਵਿੱਚ ਆਉਣਾ ਹੀ ਬਹੁਤ ਵੱਡੀ ਗੱਲ ਹੈ। ਔਰ ਜੇ ਆਪਾਂ ਨੇ ਬਣਾਉਣਾ ਤੇ ਬਣਾਉਣਾ, ਉਹਦੇ ਵਾਸਤੇ ਆਪਾਂ ਨੂੰ 600 ਕਿੱਲਾ ਜਗ੍ਹਾ ਚਾਹੀਦੀ ਹੈ, ਛੋਟੀ ਜਗ੍ਹਾ ਨਹੀਂ ਚਾਹੀਦੀ। ਔਰ ਸਾਰਿਆਂ ਨੂੰ ਦਿਲ ਖੋਲ੍ਹ ਕੇ ਅੱਗੇ ਆਉਣਾ ਪਊਗਾ। 600 ਬੰਦਾ ਚਾਹੀਦਾ ਜਿਹੜਾ ਕਿੱਲਾ ਕਿੱਲਾ ਜਗ੍ਹਾ ਦੀ ਗੱਲ ਕਰ ਦੇਵੇ। ਔਰ ਉਸ ਤੋਂ ਬਾਅਦ ਉਹਦੇ ਤੇ 16 16,500 ਕਰੋੜ ਰੁਪਈਆ ਲੱਗਣਾ ਔਰ ਇੱਕ ਬੁਰਜ ਖਾਲਸਾ ਬਣੂਗਾ ਆਪਣੇ ਪੰਜਾਬ ਦੇ ਵਿੱਚ, ਜਿਹਨੂੰ ਦੁਨੀਆ ਦੇਸ਼ ਦੁਨੀਆ ਤੋਂ ਲੋਕ ਦੇਖਣ ਆਉਣਗੇ।
ਸੋ ਅਸੀਂ ਬਿਲਕੁਲ ਸਾਹਮਣੇ ਖੜੇ ਹਾਂ ਜੀ ਗੇਟ ਦੇ, ਜੋ ਵੈਦਬਾਨ ਦਾ ਨਵਾਂ ਸੈਂਟਰ ਸਟਾਰਟ ਹੋਇਆ। ਆਜੋ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਕੁਝ ਨਵਾਂ ਤਿਆਰ ਕੀਤਾ ਗਿਆ ਇੱਥੇ ਗੋਇਲ ਸਾਹਿਬ ਵੱਲੋਂ ਔਰ ਕਿੰਨੀਆਂ ਰੌਣਕਾਂ ਲੱਗੀਆਂ ਨੇ।
ਸ਼ੀਲਾ ਮੈਡਮ ਜਿੰਦਾਬਾਦ।
मुबारक है आप सबको।
ਇਹ ਆਪ ਸਭ ਕੀ ਮਿਹਨਤ ਹੈ। ਜੈਕਾਰਾ ਨੈਣਾ ਦੇਵੀ ਦਾ।
ਗੋਇਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਅੱਜ ਇਸ ਸੈਂਟਰ ਦੇ ਲਈ, ਔਰ ਮੈਂ ਇਹ ਮੁਬਾਰਕਾਂ ਤਾਂ ਪੰਜਾਬ ਵਾਸੀਆਂ ਲਈ ਵੀ ਬਣਦੀਆਂ ਨੇ ਜਿਸ ਤਰੀਕੇ ਦੇ ਨਾਲ ਤੁਸੀਂ ਸੇਵਾ ਨਿਭਾ ਰਹੇ ਹੋ।
ਇਹ ਹੈ ਹੀ ਪੰਜਾਬ ਵਾਸੀਆਂ ਲਈ, ਕਿਉਂਕਿ ਸੁਭਾਸ਼ ਗੋਇਲ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਪੰਜਾਬ ਨੇ ਇਹਨੂੰ ਗੋਦ ਲੈ ਲਿਆ, ਕਦੋਂ ਇਹਨੇ ਪੰਜਾਬ ਦੇ ਚਰਨਾਂ 'ਚ ਆਪਦਾ ਜਾਨ ਨਿਛਾਵਰ ਕਰਤੀ। ਪਰ ਇਹ ਜ਼ਰੂਰ ਹੈ ਕਿ ਜਿੰਨਾ ਕੁ ਮੈਂ ਪੰਜਾਬ ਬਾਰੇ ਸੋਚਿਆ, ਪੰਜਾਬ ਨੇ ਉਦੋਂ ਕਈ ਗੁਣਾ ਵੱਧ ਮੇਰੇ ਬਾਰੇ ਸੋਚਿਆ। ਔਰ ਅੱਜ ਪੰਜਾਬ ਦੀ ਹੀ ਦੇਣ ਆ ਕਿ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਪੰਜਾਬੀ ਬੋਲਦੇ ਜਾਂ ਪੰਜਾਬੀ ਸਮਝਦੇ ਲੋਕ ਬੈਠੇ ਆ, ਉਹ ਸੁਭਾਸ਼ ਗੋਇਲ ਨੂੰ ਜਾਣਦੇ ਆ ਔਰ ਸਾਡੀਆਂ ਜਿਹੜੀਆਂ ਦੱਸੀਆਂ ਹੋਈਆਂ ਗੱਲਾਂ ਬਾਤਾਂ ਨੇ ਉਹ 'ਤੇ ਅਮਲ ਕਰਦੇ ਆ। ਕਿਉਂਕਿ ਮੇਰਾ ਇੱਕੋ ਹੀ ਆਦਤ ਹੁੰਦੀ ਹੈ ਕਿ ਮੈਂ ਉਹੀ ਗੱਲ ਤੁਹਾਡੇ ਤੱਕ ਪਹੁੰਚਾਵਾਂ ਜਿਹੜੀ ਗੱਲ ਨਾਲ ਤੁਹਾਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ ਕੋਈ ਫਾਇਦਾ ਹੋਵੇ। ਜੇ ਮੈਂ ਤੁਹਾਨੂੰ ਕਹਿੰਦਾ ਨਾ ਇਮਲੀ ਅਤੇ ਆਲੂ ਬੁਖਾਰਾ ਖਾਣਾ, ਤਾਂ ਮੈਂ ਇਹ ਵੀ ਦੱਸਦਾ ਵੀ ਉਹ ਕਿਵੇਂ ਖਾਣਾ, ਇਹ ਨਹੀਂ ਦੱਸਦਾ ਇਕੱਲੇ ਕਿ ਇੱਦਾਂ ਹੀ ਖਾਣਾ। ਮਤਲਬ ਜਿਹੜੇ ਸਾਡੇ ਵੀਡੀਓ ਪਏ ਨੇ ਤੁਹਾਡੇ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਪਏ ਆ, ਜਾਂ YouTube 'ਤੇ ਜਾਓਗੇ ਜਾਂ Google 'ਤੇ ਜਾਓਗੇ, ਤੁਸੀਂ ਇੱਦਾਂ ਹੀ ਲਿਖਣਾ ਸੁਭਾਸ਼ ਗੋਇਲ ਚੰਡੀਗੜ੍ਹ ਵਾਲੇ, ਤਾਂ ਉਹਦੇ ਵਿੱਚ ਤੁਹਾਨੂੰ ਆਪਣੇ ਸਾਰੇ ਪ੍ਰੋਗਰਾਮ ਮਿਲਣੇ ਆ। ਅਤੇ ਮੈਂ Hamdard TV ਦਾ ਔਰ ਸਾਡੇ ਭੁੱਲਰ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਂ ਉਹਨਾਂ ਨੂੰ ਕੱਲ੍ਹ ਕੈਨੇਡਾ ਬੈਠਿਆਂ ਨੂੰ ਵੀ ਮੈਸੇਜ ਪਾਇਆ, ਤੁਹਾਨੂੰ ਇੱਥੇ ਵੀ ਪਾਇਆ, ਤਾਂ ਉਹਨਾਂ ਦਾ ਮੈਨੂੰ ਤੁਰੰਤ ਰਿਵਰਟ ਆਇਆ, ਕਹਿੰਦਾ ਗੋਇਲ ਸਾਹਿਬ ਮੈਂ ਤਾਂ ਅੱਜ ਕੈਨੇਡਾ 'ਚ ਆ, ਮੇਰੀ ਟੀਮ ਜ਼ਰੂਰ ਆਊਗੀ।
ਜੀ
ਤਾਂ ਮੇਰੇ ਲਈ ਤੁਹਾਡੇ ਆਉਣ 'ਤੇ ਬੜਾ ਅੱਛਾ ਲੱਗਿਆ।
ਜੀ, ਛੋਟੀ ਜਿਹੀ ਗੱਲ ਇੱਕ ਪੁੱਛਣਾ ਚਾਹੁੰਦਾ, ਘੜੂਆਂ ਪਿੰਡ ਦੇ ਕੋਲ ਆ ਕੇ, ਮਤਲਬ ਜਦੋਂ ਖਰੜ ਤੋਂ ਲੁਧਿਆਣਾ ਰੋਡ ਤੇ ਨੂੰ ਆਉਂਦੇ ਹਾਂ, ਉੱਥੇ ਆਪਾਂ ਇਹ ਸੈਂਟਰ ਤੁਸੀਂ ਬਣਾਇਆ, ਤੁਹਾਡਾ ਦਿਲ ਦੀ ਕੀ ਇੱਛਾ ਰਹੀ ਹੈ ਕਿ ਇਸ ਸੈਂਟਰ ਨੂੰ ਬਣਾਉਣ ਦੇ ਲਈ, ਜਾਂ ਕੀ ਤੁਸੀਂ ਕਿਹੜੀ ਭਾਵਨਾ ਦੇ ਨਾਲ ਬਣਾਇਆ? ਮੈਂ ਚਾਹੁੰਦਾ ਚੰਦ ਸ਼ਬਦਾਂ 'ਚ ਉਹ ਜ਼ਰੂਰ ਦੱਸੋ।
ਬਸ ਇੱਕੋ ਹੀ ਭਾਵਨਾ ਸੀਗੀ ਕਿ ਇਹ ਜਿਹੜੀ ਧਰਤੀ ਹੈ ਨਾ ਜੀ, ਘੜੂਆ ਦੀ ਧਰਤੀ ਹੈ, ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਇੱਥੇ ਗੁਰੂਆਂ ਪੀਰਾਂ ਦੇ ਚਰਨ ਛੋਹ ਹੈ। ਇੱਥੇ ਅਗਰ ਪੂਰੇ ਹਿੰਦੁਸਤਾਨ 'ਚ ਕਿਤੇ ਸਰਬ ਲੋਹ ਦੇ ਬਰਤਨ ਬਣਦੇ ਆ ਤਾਂ ਘੜੂਆ 'ਚ ਬਣਦੇ ਆ। ਇਤਿਹਾਸ ਇੰਨੇ 'ਚ ਹੀ ਕਹਿ ਦਿੱਤਾ ਮੈਂ, ਬਹੁਤਾ ਲੰਬਾ ਚੌੜਾ ਕਹਾਂਗੇ ਟਾਈਮ ਲੱਗੂਗਾ। ਅਤੇ ਇਸ ਕਰਕੇ ਸਾਨੂੰ ਪਤਾ ਹੈ ਕਿ ਜਿੱਥੇ ਗੁਰੂ ਮਹਾਰਾਜ ਦੇ ਚਰਨ ਨੇ, ਜਿਹੜੀ ਜਗ੍ਹਾ 'ਤੇ ਵੀ ਲੱਗੇ ਨੇ, ਉਹਦੀ ਧੂੜ ਅਗਰ ਮਾੜੀ ਮੋਟੀ ਵੀ ਮੱਥੇ ਨੂੰ ਲੱਗਦੀ ਰਹੇ ਤਾਂ ਬੰਦੇ ਦਾ ਜਨਮ ਸਫਲ ਹੋ ਜਾਂਦਾ। ਔਰ ਇੱਥੇ ਸਾਡੇ ਮਨ 'ਚ ਇੱਥੇ ਆ ਕੇ ਲੱਗਿਆ ਕਿ ਇੱਥੇ ਲੰਗਰ ਚਲਾਉਣਾ ਚਾਹੀਦਾ, ਇੱਥੇ ਸਾਨੂੰ ਦਵਾਈਆਂ ਵੀ ਦੇਣੀਆਂ ਚਾਹੀਦੀਆਂ ਲੋਕਾਂ ਨੂੰ ਬੈਨੀਫਿਟ। ਪਰ ਮੇਰਾ ਮੇਨ ਮਕਸਦ ਹੈ ਕਿ ਇਹ ਖੁੱਲ੍ਹੀ ਜਗ੍ਹਾ ਹੈ, ਇਹਦੇ ਵਿੱਚ ਅਸੀਂ ਇੱਕ ਜਿਵੇਂ ਕੇਰਲਾ ਦੇ ਵਿੱਚ ਲੈ ਲਓ ਜਾਂ ਹੋਰ ਬਹੁਤ ਜਗ੍ਹਾ 'ਤੇ ਨੈਚੁਰੋਪੈਥੀ ਸੈਂਟਰ ਬਣੇ ਹੋਏ ਨੇ, ਲੋਕਾਂ ਨੂੰ 8-8 ਦਿਨ ਜਾਂ ਹਫ਼ਤਾ ਹਫ਼ਤਾ 15-15 ਦਿਨ ਲੋਕ ਦਾਖਲ ਕਰਦੇ ਆ, ਉਹਨਾਂ ਤੋਂ ਲੱਖਾਂ ਰੁਪਇਆ ਲੈ ਲੈਂਦੇ ਆ ਕਿ 15 ਦਿਨ ਰੱਖਿਆ ਜੀ, ਉਹ ਤੋਂ 5 ਲੱਖ ਲੈ ਲਿਆ, ਕਿਤੋਂ 2 ਲੱਖ ਲੈ ਲਿਆ। ਇੱਦਾਂ ਦਾ ਇੱਥੇ ਕੰਮ ਨਹੀਂ ਹੋਊਗਾ। ਕੰਮ ਉਹਦੇ ਤੋਂ ਜ਼ਿਆਦਾ ਵਧੀਆ ਹੋਊਗਾ, ਪਰ ਇੱਥੇ ਉਹਨਾਂ ਤੋਂ ਖਰਚਾ ਉਨਾ ਹੀ ਲਿਆ ਜਾਊਗਾ ਜਿੰਨਾ ਕੁ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਲੈ ਸਕਦੇ ਹਾਂ। ਔਰ ਉਹ ਖਰਚਾ ਵੀ ਇੰਨਾ ਹੀ ਹੁੰਦਾ ਕਿ ਸਭ ਦਾ ਕੰਮ ਚੱਲਦਾ ਰਹੇ। ਜਿਵੇਂ ਕੈਂਸਰ ਦੇ ਮਰੀਜ਼ ਨੇ, ਹੋਰ ਬਿਮਾਰੀਆਂ ਦੇ ਬੜੇ ਪੇਸ਼ੈਂਟ ਆ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਰਿਕਮੈਂਡ ਕਰ ਦਿੱਤਾ ਜੀ ਨੈਚੁਰੋਪੈਥੀ 'ਚ ਚਲੇ ਜਾਓ ਜੀ, ਤੁਸੀਂ ਪੰਚਕਰਮਾ 'ਚ ਚਲੇ ਜਾਓ ਜੀ। ਉਹ ਪੰਚਕਰਮਾ ਵਾਲੇ ਪਹਿਲਾਂ ਹੀ ਤੇਲ ਜ਼ਿਆਦਾ ਗਰਮ ਕਰੀ ਬੈਠੇ ਰਹਿੰਦੇ ਆ, ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਅਸੀਂ ਇੱਥੇ ਠੰਡਾ ਤੇਲ ਰੱਖਾਂਗੇ, ਜਿਹਦੇ ਨਾਲ ਲੋਕਾਂ ਨੂੰ ਜੇਬ 'ਤੇ ਵੀ ਭਾਰੀ ਨਾ ਪਵੇ ਔਰ ਉਹਨਾਂ ਦਾ ਇਲਾਜ ਵੀ ਠੀਕ ਹੋ ਜੇ ਔਰ ਰਹਿਣ ਸਹਿਣ ਦਾ ਇੰਤਜ਼ਾਮ ਵੀ ਇੱਥੇ ਬਹੁਤ ਵਧੀਆ ਹੋ ਜਾਣਾ।
ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ ਮਹਾਨ ਸ਼ਖਸੀਅਤਾਂ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਅਮਰ ਨੂਰੀ ਮੈਮ ਔਰ ਸੀਮਾ ਕੌਸ਼ਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ ਤਾਂ, ਤੇ ਮੁਬਾਰਕਾਂ ਬਹੁਤ ਸਾਰੀਆਂ ਗੋਇਲ ਸਾਹਿਬ ਨੂੰ।
ਜੀ। ਅੱਛਾ, ਉਹਦੇ ਨਾਲ ਨਾਲ ਸੀਮਾ ਮੈਮ, ਮੈਂ ਵੀ ਨਾ ਮੈਂ ਗੋਇਲ ਸਾਹਿਬ ਨੂੰ ਕਹਿ ਰਿਹਾ ਸੀਗਾ ਕਿ ਪੰਜਾਬ ਦੇ ਲਈ ਵੀ ਮਤਲਬ ਸਪੈਸ਼ਲੀ ਘੜੂਆਂ ਪਿੰਡ ਤੋਂ ਅੱਗੇ ਆ ਕੇ ਇਹ ਬਣਾਇਆ ਸੈਂਟਰ, ਮੋਟਿਵ ਵੀ ਪੁੱਛ ਰਿਹਾ ਸੀ ਮੈਂ ਵੀ ਤੁਹਾਡੀ ਭਾਵਨਾ ਕੀ ਹੈ ਇਸ ਨੂੰ ਬਣਾਉਣ ਪਿੱਛੇ, ਤੇ ਇਲਾਕਾ ਨਿਵਾਸੀਆਂ ਨੂੰ ਵੀ ਕਹਿੰਦੇ ਵੀ ਮੁਬਾਰਕਾਂ ਬਣ ਰਹੀਆਂ, ਸਭ ਨੂੰ ਬਣ ਰਹੀਆਂ ਕਿ ਇੱਕ ਅਸੀਂ ਕੁਦਰਤ ਦੇ ਨਾਲ ਜੁੜਾਂਗੇ, ਕੁਦਰਤੀ ਇਲਾਜਾਂ ਦੇ ਨਾਲ ਜੁੜਾਂਗੇ ਉਹ ਚੀਜ਼ਾਂ ਦਾ। ਤੁਸੀਂ ਆਲਮੋਸਟ ਸ਼ੋਜ਼ ਵੀ ਕਰਦੇ ਹੋ, ਦੋਨੋਂ ਹੀ ਕਰਦੇ ਹੋ ਗੋਇਲ ਸਾਹਿਬ ਦੇ ਨਾਲ, ਕਾਫੀ ਗੱਲਾਂ ਮੇਰੇ ਖਿਆਲ ਨਾਲ ਹੁਣ ਤਾਂ ਕਾਫੀ ਮੈਮ ਤੁਸੀਂ ਵੀ ਇਲਾਜ ਸਿੱਖ ਗਏ ਹੋਗੇ ਸਾਰੇ ਕਰਨੇ।
ਹਾਂਜੀ, ਐਕਚੁਅਲੀ ਮੈਂ ਬਚਪਨ ਤੋਂ ਹੀ ਆਪਣੇ ਪਾਪਾ, ਜਿਵੇਂ ਮੇਰੇ ਸਾਡਾ ਹੈਗਾ ਮੌਲੀ ਵੈਦਵਾਨ ਸਾਡਾ, ਮੇਰੇ ਦਾਦਕੇ ਨੇ, ਤੇ ਮੇਰੇ ਪਾਪਾ ਨੂੰ ਇਹਨਾਂ ਚੀਜ਼ਾਂ ਦੇ ਨੁਸਖੇ ਜਿਹੜੇ ਪੁਰਾਣੇ ਬਜ਼ੁਰਗ ਸੀ ਸਾਰਿਆਂ ਨੂੰ ਪਤਾ ਹੁੰਦੀਆਂ ਸੀ ਪਹਿਲਾਂ ਇਹ ਚੀਜ਼ਾਂ ਨਾ, ਘਰੇਲੂ ਇਲਾਜ ਹੁੰਦੇ ਸੀਗੇ ਦੇਸੀ ਨਾ।
ਜੀ ਜੀ
ਤੇ ਮੈਂ ਛੋਟੀ ਹੁੰਦੀ ਆਪਣੇ ਪਾਪਾ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ ਸੀਗੀਆਂ। ਫਿਰ ਮੈਨੂੰ ਸ਼ੌਕ ਵੀ ਸੀਗਾ ਪੜ੍ਹਨ ਦਾ, ਕਾਫੀ ਚੀਜ਼ਾਂ ਨਾ ਪੜ੍ਹਦੀ ਰਹਿੰਦੀ ਸੀਗੀ।
ਜੀ।
ਘਰ ਦੇ ਵਿੱਚ ਇਹ ਚੀਜ਼ਾਂ, ਜਿਵੇਂ ਹੁਣ ਸਾਡੇ ਘਰੇ ਹਰ ਤਰ੍ਹਾਂ ਦਾ ਬੂਟਾ ਲੱਗਿਆ ਹੋਇਆ, ਜਿਵੇਂ ਸੁਹਾਂਜਣੇ ਦਾ ਬੂਟੇ ਲੱਗੇ ਹੋਏ ਨੇ ਕਿੰਨੇ ਸਾਰੇ, ਤੇ ਜਿਹੜੀ ਮਿੱਠੀ ਨਿੰਮ, ਕੜੀ ਪੱਤਾ, ਇਹ ਬਹੁਤ ਸਾਰੇ ਨੇ, ਤੇਜ ਪੱਤਾ, ਤੇ ਜਿਵੇਂ ਅਸ਼ਗੰਧ ਹੈਗੀ ਆ, ਅਸ਼ਵਗੰਧਾ, ਇੱਦਾਂ ਦੀਆਂ ਸਾਰੀਆਂ ਚੀਜ਼ਾਂ ਲੱਗੀਆਂ, ਮਸਾਲੇ ਸਾਰੇ ਲੱਗੇ ਹੋਏ ਨੇ, ਹਲਦੀ ਵੀ ਲਾਈ ਦੀ ਆ ਘਰੇ।
ਹੂੰ ਜੀ ਜੀ।
ਤੇ ਉਹ ਘਰੋਂ ਹੀ ਅਸੀਂ ਚੀਜ਼ਾਂ ਪੈਦਾ ਕਰਕੇ ਉਹੀ ਵਰਤੀ ਦੀਆਂ ਨੇ। ਕਈ ਵਾਰੀ ਇੱਦਾਂ ਹੁੰਦਾ ਨਾ, ਦੇਸੀ ਚੀਜ਼ਾਂ ਜਿਹੜੀਆਂ ਨੇ ਛੇਤੀ ਬੰਦਾ ਕਹਿੰਦਾ ਵੀ ਛੇਤੀ ਛੇਤੀ ਇਲਾਜ ਹੋਵੇ ਤੇ ਛੇਤੀ ਠੀਕ ਹੋਈਏ, ਤਾਂ ਅੰਗਰੇਜ਼ੀ ਦਵਾਈਆਂ ਲੈਂਦੇ ਨੇ।
ਹਾਂਜੀ।
ਪਰ ਇਹ ਹੌਲੀ ਤਾਂ ਆਰਾਮ ਹੌਲੀ ਹੌਲੀ ਦਿੰਦੀਆਂ ਨੇ, ਪਰ ਇਹ ਜੜ੍ਹੋਂ ਚੱਕ ਦਿੰਦੀਆਂ ਨੇ ਬਿਮਾਰੀ ਨੂੰ, ਹੀਲ ਪ੍ਰੋਪਰ ਕਰਦੀਆਂ ਨੇ।
ਮਤਲਬ ਹੀਲ ਕਰ ਦਿੰਦੀਆਂ ਪ੍ਰੋਪਰ।
ਜਿਵੇਂ ਦੁੱਧ ਵਿੱਚ ਹਲਦੀ ਪਾ ਕੇ ਆਪਾਂ ਪੀਂਦੇ ਹਾਂ ਤਾਂ ਘਰ ਦੀ ਹਲਦੀ ਜਿਹੜੀ ਪਿਓਰ ਹਲਦੀ ਹੋਵੇ।
ਜੀ ਜੀ।
ਹੁਣ ਜਿਵੇਂ ਇਹਨਾਂ ਨੇ ਪੰਚ ਹਲਦੀ ਸੀਗੀ, ਮਤਲਬ ਹੁਣ ਸਾਨੂੰ ਇੱਦਾਂ ਹੈ ਕਿ ਆਪਾਂ ਦੁਕਾਨਾਂ 'ਤੇ ਜਾ ਕੇ ਸਾਨੂੰ ਪਤਾ ਨਹੀਂ ਹੁੰਦਾ ਇਹ ਪਿਓਰ ਆ ਕਿ ਨਹੀਂ ਪਿਓਰ। ਇੱਥੇ ਪੂਰੀ ਗਰੰਟੀ ਆ ਕਿ ਇਹ ਸਾਰਾ ਕੁਛ ਪਿਓਰ ਆ, ਕਿਉਂਕਿ ਗੋਇਲ ਸਾਹਿਬ ਬਹੁਤ ਮਿਹਨਤ ਕਰਦੇ ਨੇ ਇੱਕ ਇੱਕ ਚੀਜ਼ ਦੇ ਉੱਤੇ ਫੋਕਸ ਕਰਕੇ।
ਹੂੰ
ਫਿਰ ਉਹਦੀ ਪੈਕਿੰਗ ਵੀ ਕਿੰਨੀ ਸੋਹਣੀ ਬਣਾਉਂਦੇ ਨੇ, ਤੇ ਜਿਹੜਾ ਵਿੱਚ ਖਜ਼ਾਨਾ ਹੁੰਦਾ ਤੇ ਉਹ ਵੀ ਪਿਓਰ ਹੁੰਦਾ। ਹੁਣ ਲੋਕਾਂ ਨੂੰ ਸੌਖ ਹੋ ਗਈ ਕਿ ਹੁਣ ਯਕੀਨ ਕਰ ਸਕਦੇ ਨੇ ਕਿ ਕੁਛ ਹੈ ਜਿਹਦੇ ਨਾਲ ਤੁਹਾਡਾ ਇਲਾਜ ਵਧੀਆ ਹੋ ਸਕਦਾ ਹੈ।
ਹੂੰ। ਅੱਛਾ, ਐਂ ਤਾਂ ਨਹੀਂ ਹੈਗਾ ਸੀਮਾ ਮੈਮ ਤੁਸੀਂ ਵੀ ਬਹੁਤ ਐਨਰਜੈਟਿਕ ਰਹਿੰਦੇ ਹੋ, ਇੰਨੀਆਂ ਫਿਲਮਾਂ ਵੀ ਕਰਦੇ ਹੋ, ਇੱਥੇ ਵੀ ਆਏ ਹੋ, ਹੈ ਨਾ, ਤੁਹਾਨੂੰ ਹਮੇਸ਼ਾ ਐਨਰਜੈਟਿਕ ਦੇਖੀਦਾ, ਤੇ ਮੈਮ ਤੁਸੀਂ ਵੀ ਐਨਰਜੈਟਿਕ ਵੀ ਰਹਿੰਦੇ ਹੋ ਔਰ ਖੂਬਸੂਰਤੀ ਦਾ ਮਾਸ਼ਾਅੱਲਾ ਸਾਰੇ ਪੰਜਾਬ ਨੂੰ ਪਤਾ ਹੈ, ਪੂਰੀ ਦੁਨੀਆ ਨੂੰ ਪਤਾ ਹੈ। ਤੇ ਇਹ ਕਿਤੇ ਇਹੀ ਤਾਂ ਨਹੀਂ ਕਿ ਆਯੁਰਵੇਦ ਨਾਲ ਜੁੜੇ ਹੋਏ ਹੋ, ਇਸੇ ਕਰਕੇ ਦੋਨਾਂ 'ਚ ਇਹ ਚੀਜ਼ ਬਰਕਰਾਰ ਹੈ? ਸੀਮਾ ਮੈਮ ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ?
ਨਹੀਂ ਨਹੀਂ, ਦੇਖੋ, ਜਿਹੜੀ ਕਲਾ ਦੇ ਨਾਲ ਅਸੀਂ ਜੁੜੇ ਹਾਂ ਨਾ, ਉਹ ਸਾਡੀ ਰੂਹ ਦੀ ਖੁਰਾਕ ਹੈ। ਜਦੋਂ ਬੰਦਾ ਨਾ ਆਪਣੀ ਕਿਤੋਂ ਰੂਹ ਦੀ ਖੁਰਾਕ ਪੂਰੀ ਹੁੰਦੀ ਹੋਵੇ ਤਾਂ ਮੈਨੂੰ ਲੱਗਦਾ ਉਹ ਰਹਿਣਾ ਮਤਲਬ ਉਹ ਪੂਰੀ ਐਨਰਜੀ ਰਹਿੰਦੀ ਹੈ।
ਉਹ ਐਨਰਜੈਟਿਕ ਰੱਖਦਾ ਬੰਦੇ ਨੂੰ, ਹੈ ਨਾ?
ਸੋ ਬਾਕੀ ਰਹੀ ਗੱਲ, ਜਦੋਂ ਸੁਭਾਸ਼ ਜੀ ਗੋਇਲ ਨਾਲ ਅਸੀਂ ਜੁੜੇ ਸੀ ਤਾਂ ਕਾਫੀ ਪ੍ਰੋਡਕਟ ਅਸੀਂ ਦੇਖੇ ਸੀਗੇ, ਤਾਂ ਹੁੰਦਾ ਕਿ ਅਸੀਂ ਆਮ ਦੇਖ ਕੇ ਨਾ ਗੱਲ ਛੱਡ ਦਿੰਦੇ ਹੁੰਦੇ ਹਾਂ, ਅਤੇ ਜਦੋਂ ਅਸੀਂ ਇਹ ਚੀਜ਼ਾਂ ਦੇ ਬਾਰੇ ਡੀਪਲੀ ਉਹਨਾਂ ਤੋਂ ਸੁਣਿਆ ਅਤੇ ਉਹਦੇ ਫਾਇਦੇ ਸੁਣੇ, ਅਤੇ ਫਿਰ ਸਾਨੂੰ ਵੀ ਥੋੜ੍ਹਾ ਯਕੀਨ ਹੋਇਆ ਵੀ ਨਹੀਂ, ਕੁਛ ਚੀਜ਼ਾਂ ਅਸੀਂ ਇਗਨੋਰ ਕਰਦੇ ਰਹਿੰਦੇ ਹਾਂ ਅਤੇ ਸਾਨੂੰ ਆਪ ਟਾਈਮ ਵੀ ਘੱਟ ਹੁੰਦਾ ਅਤੇ ਉਹ ਕਹਿੰਦੇ, ਪਰ ਹੁਣ ਦੋ ਚਾਰ ਚੀਜ਼ਾਂ, ਕਿਉਂਕਿ ਮੈਨੂੰ ਪਤਾ ਵੀ ਬਹੁਤੀਆਂ ਚੀਜ਼ਾਂ ਅਸੀਂ ਆਪਣੇ ਟਾਈਮ ਵੀ ਨਹੀਂ ਹੁੰਦਾ ਕਿ ਬਹੁਤ ਚੀਜ਼ਾਂ ਖਾਈਆਂ ਜਾਣ, ਤਾਂ ਮੇਰੇ ਲਈ ਇੱਕ ਦੋ ਚੀਜ਼ਾਂ ਖਾਂਦੇ ਰਹੀਏ ਤਾਂ ਲੌਂਗ ਟਰਮ ਦੇ ਵਿੱਚ, ਲੌਂਗ ਲਾਈਫ ਦੇ ਵਿੱਚ ਤੁਹਾਡੇ ਨਾਲ ਚੱਲਦੀਆਂ ਨੇ ਸਰੀਰ ਦਾ।
ਮੇਨਟੇਨ ਕਰ
ਜਿਵੇਂ ਲੇਡੀਜ਼ ਨੂੰ ਤਾਂ ਜ਼ਿਆਦਾਤਰ ਜਦੋਂ ਥੋੜ੍ਹੀ ਜਿਹੀ ਏਜ ਦਾ ਉਹ ਹੁੰਦਾ ਤਾਂ ਗੋਡਿਆਂ ਦੀ ਪ੍ਰੋਬਲਮ ਆਉਂਦੀ ਆਉਂਦੀ ਹੈ।
ਜੀ।
ਤਾਂ ਮੈਂ ਐਡ ਵੀ ਕੀਤੀ ਸੀ ਇਹਨਾਂ ਦੀ, ਹੈ ਨਾ।
ਹੂੰ
ਅਤੇ ਹੁਣ ਇਹਨਾਂ ਦੀਆਂ ਸਾਰੀਆਂ ਚੀਜ਼ਾਂ ਦੇਖ ਕੇ ਆਪਾਂ ਲੈਂਦੇ ਤਾਂ ਪਹਿਲਾਂ ਕਿਤੋਂ ਹੋਰ ਵੀ ਹਾਂ, ਹੁਣ ਜੇ ਸਾਨੂੰ ਕੋਈ ਸੁਜੈਸਟ ਕਰਦਾ ਆਪਾਂ ਖਰੀਦ ਲੈਂਦੇ ਹਾਂ, ਪਰ ਮੇਨ ਗੱਲ ਇਹ ਹੋ ਜਾਂਦੀ ਵੀ ਉਹਦੇ ਵਿੱਚ ਪਿਓਰਿਟੀ ਕਿੰਨੀ ਕੁ ਹੈ, ਕਿਉਂਕਿ ਇੱਕ ਬੰਦਾ ਤੁਹਾਨੂੰ ਜਾਣਦਾ ਅਤੇ ਉਹ ਕਹਿੰਦਾ ਤਾਂ ਤੁਸੀਂ ਇੱਕ ਕਲੇਮ ਕਰਨ ਨੂੰ ਆਪਾਂ ਤੁਸੀਂ ਕਿਤੋਂ ਲੈ ਆਏ ਵੀ ਤੁਸੀਂ ਉਸਦਾ ਕਲੇਮ ਕਿਹਨੂੰ ਕਰਨਾ।
ਹੂੰ ਪਿਓਰਿਟੀ ਕਿੰਨੀ ਹੋਏਗੀ? ਰਾਈਟ ਜੀ।
ਤਾਂ ਉੱਥੇ ਸਾਨੂੰ ਥੋੜ੍ਹਾ ਜਿਹਾ ਗੋਇਲ ਸਾਹਿਬ ਦੇ ਨਾਲ ਇਹ ਆਸਾਨ ਤਰੀਕਾ ਲੱਗਦਾ ਵੀ ਅਸੀਂ ਫੋਨ 'ਤੇ ਵੀ ਕਲੇਮ ਕਰ ਸਕਦੇ ਹਾਂ ਵੀ ਸਰ ਆਸ ਚੀਜ਼ ਨੇ।
ਹਾਂ।
ਕਈ ਵਾਰੀ ਕੀ ਹੁੰਦਾ ਕਿ ਕੁਛ ਚੀਜ਼ਾਂ ਸਾਨੂੰ ਸੂਟ ਨਹੀਂ ਕਰਦੀਆਂ। ਹੁਣ ਆਪਾਂ ਚੀਜ਼ 'ਤੇ ਪੈਸੇ ਖਰਚੇ, ਸਾਨੂੰ ਸੂਟ ਨਹੀਂ ਕੀਤੀ, ਤਾਂ ਅਸੀਂ ਗੱਲ ਕਰ ਸਕਦੇ ਹਾਂ ਵੀ ਗੋਇਲ ਸਾਹਿਬ ਆਹ ਚੀਜ਼ ਖਾਧੀ ਸੀ, ਇਹਦਾ ਆਹ ਸਾਈਡ ਇਫੈਕਟ ਹੋਇਆ, ਇਹ ਮੈਨੂੰ ਸੂਟ ਨਹੀਂ ਕੀਤੀ, ਤਾਂ ਸਾਨੂੰ ਉਹ ਸੁਜੈਸਟ ਕਰਨਗੇ ਵੀ ਤੁਹਾਨੂੰ ਸੂਟ ਨਹੀਂ ਕੀਤਾ, ਤੁਸੀਂ ਇਹਨੂੰ ਛੱਡ ਦਿਓ, ਤੁਸੀਂ
ਹੂੰ ਜੀ,
ਨਾਲੇ
ਫਲਾਂ ਚੀਜ਼ ਕਰੋ।
ਕੀ ਬਾਤ
ਬੰਦੇ ਦੀ ਜਿਵੇਂ ਨਾ ਆਪਣੇ ਆਪਣੀ
ਹਾਂ, ਮੇਨ ਇਹ ਹੁੰਦਾ ਭਰੋਸਾ।
ਜੀ।
ਉਹ ਹੁੰਦੀ ਆ ਨਾ ਵੀ ਹਰ ਇੱਕ ਬੰਦੇ ਦੀ, ਕਿਸੇ ਦੀ ਕਫ ਵਾਲੀ ਹੁੰਦੀ ਆ, ਕਿਸੇ ਦਾ ਗਰਮ ਤਸੀਰ ਹੁੰਦੀ, ਕਿਸੇ ਦੀ ਠੰਡੀ ਤਸੀਰ ਹੁੰਦੀ ਆ।
ਹਾਂ ਹਾਂ
ਉਹਦੇ ਹਿਸਾਬ ਨਾਲ ਵੀ ਫਿਰ ਨਾ ਗੋਇਲ ਸਾਹਿਬ ਜਿਵੇਂ ਦੇਖ ਕੇ ਸਾਰਾ ਉਹਦੇ ਹਿਸਾਬ ਨਾਲ ਦਵਾਈਆਂ ਦਿੰਦੇ ਵੀ ਤੁਹਾਨੂੰ ਵੀ ਕਿਹੜੀ ਚੀਜ਼ ਸੂਟ ਕਰੂਗੀ।
ਹਾਂ, ਕਿਉਂਕਿ ਪੁੱਛ ਸਕਦੇ ਹੋ ਨਾ ਤੁਸੀਂ ਟਾਈਮ ਟੂ ਟਾਈਮ, ਕਿਉਂਕਿ
ਤੇ ਬਾਕੀ ਸਟੀਰੋਇਡ ਵੀ ਅੱਜ ਕੱਲ੍ਹ ਲੋਕ ਜਿਵੇਂ ਦੇਸੀ ਦਵਾਈਆਂ ਉਹਦੇ ਉੱਤੇ ਕੋਈ ਕੁਛ ਨਹੀਂ ਲਿਖਿਆ ਹੁੰਦਾ, ਇੱਦਾਂ ਬਣਾ ਕੇ ਪੀਸ ਕੇ ਕੁੱਟ ਕੇ ਦੇ ਦਿੰਦੇ ਨੇ, ਜਿਹੜੇ ਵੈਸੇ ਕੁੱਟ ਪੀਸ ਕੇ ਦੇ ਦਿੰਦੇ ਨੇ, ਉੱਤੇ ਕੋਈ ਮੈਂਸ਼ਨ ਨਹੀਂ ਕੀਤਾ ਹੁੰਦਾ ਕਿਹੜਾ ਬੰਦਾ, ਕਿਹੜੀ ਹੈ ਨਾ ਕੰਪਨੀ ਹੈ, ਕੁਛ ਨਹੀਂ ਕੀਤਾ ਹੁੰਦਾ, ਉਹਦੇ ਸਟੀਰੋਇਡ ਪਾਇਆ ਹੁੰਦਾ।
ਜੀ,
ਉਹ ਪਹਿਲਾਂ ਤਾਂ ਇੱਕਦਮ ਬੰਦੇ ਨੂੰ ਬੂਸਟ ਕਰ ਦਿੰਦੀਆਂ ਨੇ, ਬਾਅਦ 'ਚ ਫਿਰ ਬੰਦੇ ਨੂੰ ਬਹੁਤ ਜ਼ਿਆਦਾ ਹਾਲਤ ਖਰਾਬ ਹੁੰਦੀ ਆ।
ਬਿਲਕੁਲ।
ਪਰ ਇੱਥੇ ਤਾਂ ਸਾਰਾ ਉੱਤੇ ਨਾਮ, ਕੰਪਨੀ, ਸਾਰਾ ਕੁਛ ਲਿਖਿਆ ਹੋਇਆ, ਗੋਇਲ ਸਾਹਿਬ ਦਾ ਨੰਬਰ, ਉਹ ਗੋਇਲ ਸਾਹਿਬ ਆਪ ਮੌਜੂਦ ਨੇ ਕਿ ਇਹ ਚੀਜ਼ ਬਣਾ ਰਹੇ ਆ ਅਤੇ ਆਹ ਚੀਜ਼ ਇਹਦੇ ਵਾਸਤੇ ਫਾਇਦਾ ਹੈਗਾ, ਅਤੇ ਗੋਇਲ ਸਾਹਿਬ ਨੂੰ ਸਿੱਧਾ ਤੁਸੀਂ ਕਹਿ ਸਕਦੇ ਹੋ।
ਹੂੰ
ਹਾਂ,
ਇਹੀ ਚੀਜ਼ ਦੀ ਪਿਓਰਿਟੀ ਹੈ ਨਾ ਕਿ ਵੀ
ਇਹੀ ਚੀਜ਼ ਦੀ ਬਿਲਕੁਲ
ਮੇਨ ਤਾਂ ਭਰੋਸਾ ਹੈ, ਟਰਸਟ ਹੈ।
ਜਦੋਂ ਬੰਦਾ ਖੁਦ ਬੈਠਾ ਹੈ, ਹੈ ਨਾ, ਅਤੇ ਸੋ ਇਸ ਕਰਕੇ ਸਾਨੂੰ ਵੀ ਹੁਣ ਚੰਗਾ ਲੱਗਦਾ ਸੀ। ਪੁਰਾਣੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਉਦੋਂ ਦੇਸੀ ਦਵਾਈਆਂ ਅਸੀਂ ਜ਼ਿਆਦਾ ਖਾਂਦੇ ਹੁੰਦੇ ਸੀਗੇ ਅਤੇ ਹੁਣ ਤਾਂ ਯਕੀਨ ਨਹੀਂ ਸੀਗਾ, ਪਰ ਹੁਣ ਸਾਨੂੰ ਇੱਦਾਂ ਖੁਸ਼ੀ ਹੋ ਗਈ ਆ ਕਿ ਗੋਇਲ ਸਾਹਿਬ ਦੀ ਪਿਓਰਿਟੀ ਦੇਖ ਕੇ, ਕਿਉਂਕਿ ਅਸੀਂ ਵੀ ਯੂਜ਼ ਕੀਤੀਆਂ ਕਾਫੀ ਸਾਰੀਆਂ ਚੀਜ਼ਾਂ, ਉਹਨਾਂ ਦੀ ਪਿਓਰਿਟੀ ਦੇਖ ਕੇ ਹੁਣ ਖੁਸ਼ੀ ਹੁੰਦੀ ਹੈ ਕਿ ਆਪਾਂ ਹੁਣ ਇੱਥੋਂ ਲੈ ਸਕਦੇ ਹਾਂ।
ਰਾਈਟ। ਬੇਚਿੰਤ ਹੋ ਗਏ ਇਸ ਗੱਲੋਂ ਤੁਸੀਂ, ਬੇਫਿਕਰ ਹੋ ਗਏ।
ਹਾਂ, ਬੇਫਿਕਰ ਹੋ ਗਏ ਅਸੀਂ ਹੁਣ।
ਤੇ ਆਪਣੇ ਆਪ ਨੂੰ ਜਿਵੇਂ ਮੈਂ ਕਹਿ ਰਿਹਾ ਸੀ ਮੈਮ ਕਿ ਖੂਬਸੂਰਤੀ ਤੇ ਹੈ ਹੀ ਆ, ਉਸ ਦੇ ਨਾਲ ਐਨਰਜੀ ਵੀ ਜ਼ਰੂਰੀ ਹੈ ਕਿ ਬਣਾ ਰਹੇ ਔਰ ਕੰਮ ਵੀ ਇਦਾਂ ਦਾ। ਤਾਂ ਤੁਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਕਿਹੜੀ ਐਸੀ ਸੁਜੈਸ਼ਨ ਖਾਸ ਗੋਇਲ ਸਾਹਿਬ ਵੱਲੋਂ ਦਿੱਤੀ ਗਈ ਹੋਵੇ ਜਾਂ ਆਯੁਰਵੇਦ ਦੀ ਵੈਸੇ ਤੁਹਾਨੂੰ ਪਤਾ ਹੋਵੇ, ਜਿਵੇਂ ਕਿ ਤੁਸੀਂ ਕਹਿੰਦੇ ਸੀ ਸਾਡੇ ਘਰ ਦੇ ਬਜ਼ੁਰਗ ਵੀ ਦੱਸਦੇ ਹੁੰਦੇ ਸੀ, ਜੋ ਤੁਸੀਂ ਆਪਣੀ ਲਾਈਫ 'ਚ ਮੇਨਟੇਨ ਕਰਦੇ ਹੋ, ਜੋ ਤੁਸੀਂ ਆਪਣੇ ਫੈਨਸ ਨੂੰ ਜਾਂ ਆਡੀਅੰਸ ਨੂੰ ਵੀ ਕਹਿਣਾ ਚਾਹੋਗੇ ਕਿ ਉਹ ਵੀ ਆਪਣੀ ਲਾਈਫ 'ਚ ਮੇਨਟੇਨ ਕਰਨ?
ਬਿਲਕੁਲ, ਮੈਂ ਤਾਂ ਉੱਥੋਂ ਚੱਲਦੀ ਹੁੰਦੀ ਹਾਂ, ਜਿਵੇਂ ਆਪਾਂ ਧਨਤੇਰਸ ਮਨਾਉਂਦੇ ਆ ਨਾ ਦੀਵਾਲੀ ਤੋਂ ਪਹਿਲਾਂ, ਅਤੇ ਉਹ ਧਨਵੰਤਰੀ ਦਾ ਦਿਨ ਆ, ਕਿਉਂਕਿ ਜਦੋਂ ਸਮੁੰਦਰ ਮੰਥਨ ਹੋਇਆ ਸੀਗਾ, ਉਹਦੇ ਵਿੱਚੋਂ ਉਹ ਅੰਮ੍ਰਿਤ ਦਾ ਕਲਸ਼ ਲੈ ਕੇ ਨਿਕਲੇ ਸੀ ਬਾਹਰ, ਉਹ ਅੰਮ੍ਰਿਤ ਆਹੀ ਸੀਗਾ, ਜਿਹੜੀਆਂ ਜੜੀਆਂ ਬੂਟੀਆਂ ਤੇ ਆਪਾਂ ਜਿਹਦੇ ਨਾਲ ਸਾਡੀ ਜਿਹੜੀ ਕਾਇਆ ਹੈ ਉਹ ਨਿਰੋਗੀ ਕਾਇਆ ਹੁੰਦੀ ਆ।
ਹੂੰ ਜੀ। ਜੀ।
ਸਭ ਤੋਂ ਵੱਡਾ ਤਾਂ ਸਾਡਾ ਖਜ਼ਾਨਾ ਜਿਹੜਾ ਹੈ, ਸਾਡਾ ਧਨ ਜਿਹੜਾ ਹੈਗਾ, ਉਹ ਸਰੀਰ ਆ।
ਹੂੰ।
ਜੇ ਸਰੀਰ ਠੀਕ ਨਹੀਂ, ਤੁਹਾਡੇ ਕੋਲ ਜਿੱਡੇ ਮਰਜ਼ੀ ਮਹਿਲ ਮਾੜੀਆਂ ਹੋਣ, ਜੋ ਮਰਜ਼ੀ ਹੋਵੇ ਜ਼ਿੰਦਗੀ 'ਚ, ਰੁਤਬਾ ਹੋਵੇ, ਪੈਸਾ ਹੋਵੇ, ਉਹ ਕਿਸੇ ਕੰਮ ਦਾ ਨਹੀਂ, ਉਹ ਮਿੱਟੀ ਆ ਜੇ ਤੁਹਾਡਾ ਸਰੀਰ ਠੀਕ ਨਹੀਂ।
ਬਿਲਕੁਲ ਬਿਲਕੁਲ।
ਜੇ ਆਹ ਸਰੀਰ ਠੀਕ ਆ, ਇਹ ਧਨ ਠੀਕ ਆ, ਫਿਰ ਤੁਸੀਂ ਸਾਰੀਆਂ ਚੀਜ਼ਾਂ ਨੂੰ ਇੰਜੋਏ ਕਰਦੇ ਹੋ, ਜ਼ਿੰਦਗੀ ਨੂੰ ਇੰਜੋਏ ਕਰਦੇ ਆ। ਸੋ ਉਹ ਖਜ਼ਾਨਾ ਉੱਥੋਂ ਤੁਰਿਆ ਸੀਗਾ। ਤੇ ਅੱਜ ਜਦੋਂ ਹੁਣ ਸਾਨੂੰ ਗੋਇਲ ਸਾਹਿਬ ਵਰਗੇ ਮਿਲਦੇ ਨੇ, ਵਧੀਆ ਵੈਦ, ਨੈਚੁਰੋਪੈਥੀ ਦੇ ਕੁਝ ਚੰਗੇ ਲੋਕ ਮਿਲਦੇ ਨੇ, ਤਾਂ ਮੈਂ ਜ਼ਿਆਦਾ ਕਰਕੇ ਅੰਗਰੇਜ਼ੀ ਦਵਾਈਆਂ ਬਹੁਤ ਘੱਟ ਖਾਂਦੀ ਹਾਂ। ਜ਼ਿਆਦਾ ਕਰਕੇ ਨੈਚੁਰੋਪੈਥੀ ਦੀਆਂ ਜਿਹੜੀਆਂ ਚੀਜ਼ਾਂ ਨੇ ਜਾਂ ਆਹ ਆਪਣੀਆਂ ਜੜੀਆਂ ਬੂਟੀਆਂ ਤੋਂ ਤਿਆਰ ਹੁੰਦੀਆਂ ਨੇ, ਉਹੀ ਜ਼ਿਆਦਾ ਖਾਈ ਦੀਆਂ ਨੇ।
ਹੂੰ।
ਬਾਕੀ ਯੋਗਾ ਹੈਗਾ, ਉਹ ਕਰੀਦਾ ਹੈ। ਤੇ ਇਹ ਚੀਜ਼ਾਂ ਤੁਹਾਨੂੰ ਮਤਲਬ ਕਿ ਤੁਹਾਡੇ ਜਿਹੜਾ ਦਿਮਾਗ ਹੈ, ਜਦੋਂ ਆਪਾਂ ਯੋਗਾ ਆਸਨ ਕਰਦੇ ਹਾਂ, ਪ੍ਰਾਣਾਯਾਮ ਕਰਦੇ ਹਾਂ, ਉਹਦੇ ਨਾਲ ਤੁਹਾਨੂੰ ਜਿਹੜਾ ਤੁਹਾਡਾ ਮਾਇੰਡ ਆ ਨਾ, ਉਹ ਵੀ ਬੜਾ ਸਟੇਬਲ ਰਹਿੰਦਾ। ਤੁਹਾਨੂੰ ਡਿਪਰੈਸ਼ਨ ਨਹੀਂ ਹੁੰਦਾ, ਡਿਪਰੈਸ਼ਨ 'ਚੋਂ ਬਾਹਰ ਕੱਢਦਾ, ਕਿਉਂਕਿ ਸਾਹਾਂ ਦਾ ਸਾਰਾ ਤਾਲਮੇਲ ਆ।
ਹਾਂਜੀ।
ਜਦੋਂ ਸਾਹ ਡਗਮਗਾਉਂਦੇ ਨੇ ਨਾ ਸਾਡੇ ਸਾਹ ਸਾਡੇ ਸਹੀ ਨਹੀਂ ਹੁੰਦੇ, ਉਦੋਂ ਹੀ ਸਾਰੀਆਂ ਪ੍ਰੋਬਲਮ ਸ਼ੁਰੂ ਹੁੰਦੀਆਂ ਮਾਨਸਿਕ।
ਜੀ ਜੀ।
ਜਦੋਂ ਸਾਡਾ ਸਾਹ ਸਟੇਬਲ ਆ, ਉਦੋਂ ਸਾਰਾ ਕੁਝ ਸਹੀ ਆ।
ਕੀ ਬਾਤ।
ਸੋ ਇਹ ਪ੍ਰਾਣਾਯਾਮ ਕਰਨ ਦੇ ਨਾਲ ਚੰਗੀਆਂ ਚੀਜ਼ਾਂ ਖਾਓ, ਚੰਗੀ ਖੁਰਾਕ ਖਾਓ, ਸਾਫ਼ ਸੁਥਰੀ, ਹੈ ਨਾ। ਤੇ ਬਸ ਇਹੀ ਕਹਾਂਗੀ ਕਿ ਇਹ ਚੀਜ਼ਾਂ ਨੂੰ ਅਪਣਾਓ। ਅਸੀਂ ਇਹੀ ਅਪਣਾਉਂਦੇ ਹਾਂ ਦੇਸੀ ਚੀਜ਼ਾਂ ਜਿਹੜੀਆਂ ਨੇ।
ਆਪਣੀ ਜ਼ਿੰਦਗੀ 'ਚ ਕਰ।
ਆਪਾਂ ਪੀਜ਼ਿਆਂ ਬਰਗਰਾਂ ਵੱਲ ਨੂੰ ਜਾਂਦੇ ਹਾਂ, ਉਹ ਚੀਜ਼ਾਂ ਖਰਾਬ ਕਰਦੀਆਂ ਤੁਹਾਡੇ ਲੀਵਰ ਨੂੰ, ਤੁਹਾਡੇ ਪੇਟ ਨੂੰ, ਪੇਟ ਤੋਂ ਫਿਰ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ।
ਜੀ। ਨਾਇਕਰਾ ਜੀ, ਅੱਜ ਤੁਸੀਂ ਆਏ ਹੋ, ਵੈਦਬਾਨ ਦਾ ਨਵਾਂ ਸੈਂਟਰ ਜਿਹੜਾ ਹੈਗਾ ਘੜੂਆਂ ਤੋਂ ਥੋੜਾ ਅੱਗੇ ਆ ਕੇ ਲੁਧਿਆਣਾ ਰੋਡ ਤੇ ਖੁੱਲਿਆ। ਸੋ ਤੁਸੀਂ ਵਿਚਾਰ ਵੀ ਜਾਣੇ ਨੇ ਕਿ ਗੋਇਲ ਸਾਹਿਬ ਨੇ ਕਿੱਦਾਂ, ਮਤਲਬ ਕੀ ਸੋਚ ਕੇ, ਔਰ ਮੈਂ ਇਹ ਦੇਖ ਰਿਹਾ ਕਿ ਤੁਸੀਂ you are very young, ਤੇ ਯੰਗ ਲੋਕ ਤੇ ਪਹਿਲਾਂ ਜਿਹੜਾ ਆਯੁਰਵੇਦ ਦੇ ਵਿੱਚ ਇੰਨਾ ਭਰੋਸਾ ਦਿਖਾਉਂਦੇ ਨਹੀਂ ਸੀ, ਬਟ ਹੁਣ ਦਿਖਾ ਵੀ ਰਹੇ ਨੇ। ਸੋ ਕਿਵੇਂ ਦਾ ਮਹਿਸੂਸ ਕੀਤਾ, ਕੀ ਕੁਝ ਜਾਣਿਆ ਔਰ ਕੀ ਕੁਝ ਸਮਝਿਆ ਵੈਦਬਾਨ ਬਾਰੇ?
ਹਾਂਜੀ, ਜਿਵੇਂ ਕਿਹਾ ਜਾਂਦਾ ਨਾ ਕਿ ਗਲਤੀ ਹੋਣ ਤੋਂ ਪਹਿਲਾਂ ਸੁਧਾਰ ਕਰਨੇ ਸ਼ੁਰੂ ਕਰ ਦੇਣੇ ਚਾਹੀਦੇ, ਤੇ ਉਹੀ ਹੈ ਕਿ ਹਰ ਚੀਜ਼ ਦੀ ਸ਼ੁਰੂਆਤ ਛੋਟੀ ਏਜ ਤੋਂ ਹੋ ਜਾਂਦੀ ਹੈ।
ਹਾਂ, ਸੁਧਾਰ ਕਰਨੇ ਸ਼ੁਰੂ ਕਰਨੇ।
ਤੇ ਮੈਂ ਬਹੁਤ ਜ਼ਿਆਦਾ ਖੁਸ਼ਕਿਸਮਤ ਹਾਂ ਔਰ ਮੈਨੂੰ ਲੱਗਦਾ ਕਿ ਆਸ-ਪਾਸ ਬਹੁਤ ਜ਼ਿਆਦਾ ਯੂਥ ਵੀ ਹੁਣ ਬਹੁਤ ਜ਼ਿਆਦਾ ਉਹਨਾਂ ਨੂੰ ਪਤਾ ਲੱਗ ਚੁੱਕਾ, ਜਾਗਰੂਕ ਹੋ ਚੁੱਕੇ ਨੇ, ਕਿਉਂਕਿ ਆਪਾਂ ਰੀਲਸ ਤੇ ਦੇਖਦੇ ਹਾਂ। ਈਵਨ ਮੈਂ ਵੈਦ ਜੀ, ਗੋਇਲ ਜੀ ਦੀ ਬਹੁਤ ਰੀਲਸ ਦੇਖੀਆਂ ਨੇ, ਤੇ ਜਦ ਮੈਂ ਪਹਿਲੀ ਵਾਰ ਮਿਲੀ, ਮੈਂ ਐਕਚੁਅਲੀ ਉਹਨਾਂ ਨੇ ਜਦ ਮੈਨੂੰ ਬੁਲਾਇਆ ਵੀ ਸੀ ਇੰਟਰਵਿਊ ਵਾਸਤੇ, ਤੇ ਮੈਂ ਇਸੇ ਲਈ ਆਈ ਕਿਉਂਕਿ ਉਹਨਾਂ ਦੀ ਰੀਲਸ ਇੰਨੀਆਂ ਜ਼ਿਆਦਾ ਵਧੀਆ ਹੁੰਦੀਆਂ। ਉਹ ਸਿਰਫ ਆਪਣੇ ਪ੍ਰੋਡਕਟਸ ਨਹੀਂ ਵੇਚਦੇ, ਉਹ ਤੁਹਾਨੂੰ ਦੇਸੀ ਨੁਸਖੇ ਵੀ ਦੱਸਦੇ ਨੇ, ਤੇ ਉਹ ਕਰ ਕਰਕੇ ਮੈਨੂੰ ਆਪਣੀ ਡੇਲੀ ਲਾਈਫ 'ਚ ਬਹੁਤ ਬੈਨੀਫੀਸ਼ੀਅਲ, ਮੈਨੂੰ ਵਧੀਆ ਫੀਲ ਹੁੰਦਾ।
ਹੂੰ ਹੂੰ ਹੂੰ
ਤੇ ਮੈਨੂੰ ਲੱਗਦਾ ਕਿ ਕੋਈ ਵੀ ਬਿਮਾਰੀ ਦੱਸ ਕੇ ਨਹੀਂ ਆਉਂਦੀ, ਤੇ ਤੁਹਾਨੂੰ ਹਰ ਏਜ 'ਚ ਉਹਦੇ ਪ੍ਰੀਕਾਸ਼ਨਸ ਲੈਣੇ ਚਾਹੀਦੇ।
ਹੂੰ। ਰਾਈਟ, ਔਰ ਇਹ ਰੈਗੂਲਰ ਮੇਨਟੇਨ ਕੀਤਾ ਜਾਵੇ ਤਾਂ that's good, otherwise ਨਹੀਂ ਤਾਂ ਬਾਅਦ ਚ ਦਿੱਕਤ ਹੋ ਜਾਂਦੀ ਹੈ। ਤੁਸੀਂ ਆਪਣੀ ਲਾਈਫ ਦੇ ਵਿੱਚ ਖਾਸ ਐਸਾ ਕੋਈ ਬਦਲਾਵ ਜਿਹੜਾ ਗੋਇਲ ਸਾਹਿਬ ਤੋਂ ਇਨਸਪਾਇਰ ਹੋ ਕੇ ਲਿਆਂਦਾ ਹੋਵੇ, ਤੇ ਉਹ ਜ਼ਰੂਰ ਦੱਸਣਾ ਇੱਕ ਕਿ ਕਿਹੜੀ ਐਸੀ ਚੀਜ਼ ਜਿਹੜੀ ਤੁਸੀਂ ਬਦਲੀ ਔਰ ਸ਼ਾਇਦ ਬਦਲਣੀ ਚਾਹੀਦੀ ਹੈ ਬਾਕੀ ਉਹ।
ਮੈਂ ਸਭ ਤੋਂ ਵਧੀਆ ਬਦਲਾਵ ਇਹ ਲੈ ਕੇ ਆਇਆ ਹੈ ਕਿ ਮੇਰੇ ਵਿੱਚ ਕਿ ਮੈਂ ਸਵੇਰੇ ਉੱਠਦੇ ਤ੍ਰਿਫਲਾ ਲੈਣਾ ਸ਼ੁਰੂ ਕੀਤਾ।
ਅੱਛਾ।
ਉਹ ਮੈਨੂੰ ਵੈਦ ਜੀ ਨੇ ਕਿਹਾ ਲੈਣ ਲਈ। ਤ੍ਰਿਫਲਾ is basically, ਉਹ ਕਹਿੰਦੇ ਰਾਮਬਾਣ ਫॉर ਐਵਰੀਥਿੰਗ, ਕਿਉਂਕਿ ਉਹ ਗਟ ਹੈਲਥ ਨੂੰ ਬਹੁਤ ਇੰਪਰੂਵ ਕਰਦਾ, ਤੇ ਮੇਰਾ ਮੇਨ ਫੋਕਸ ਮੇਰੀ ਗਟ ਹੈਲਥ ਹੀ ਰਹਿੰਦਾ ਹੈ ਔਰ ਸਾਰੀ ਬਿਮਾਰੀ ਗਟ ਤੋਂ ਹੀ ਸਟਾਰਟ ਹੁੰਦੀ ਹੈ, ਤੇ ਬਸ ਮੈਂ ਆਪਣੇ ਗਟ ਨੂੰ ਕਲੈਂਸ ਰੱਖਣ ਦੀ ਬਹੁਤ ਕੋਸ਼ਿਸ਼ ਕਰਦੀ ਹਾਂ।
ਹੂੰ ਹੂੰ।
ਸੋ ਇਹ ਮੇਰੇ ਲਈ ਇੱਕ ਬਹੁਤ ਵੱਡੀ ਚੀਜ਼ ਹੈ।